ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ, ਜਿਹੜੇ ਯੰਗ ਮੈਨ ਦਾ, ਉਹ ਉਹਦੀ ਉਹ- ਉਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ। ਪਰ ਜਿਹੜੀ ਗੱਲ ਦਾ ਦੁੱਖ ਆ, ਉਹ ਇਹ ਹੈ ਕਿ ਪਿਛਲੇ ਦੋ ਸਾਲ ਤੋਂ ਐਵਰੇਜ ਛੇ ਮਿਲੀਅਨ ਡਾਲਰ ਪਰ ਮੰਥ ਜਿਹੜੀ ਕਾਸਟ ਆਈ ਆ, ਤੁਸੀਂ ਕੈਲਕੂਲੇਟ ਕਰ ਸਕਦੇ ਹੋ ਕਿ ਕਿੰਨਾ ਜ਼ਿਆਦਾ ਟੈਕਸ ਪੇਅਰ ਮਨੀ ਵੇਸਟ ਹੋ ਗਿਆ। ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੰਟੀਨਿਊ ਰਹਿੰਦਾ, ਅੱਜ ਸਰੀ ਦੇ ਵਿੱਚ ਸਰੀ ਪੁਲਿਸ ਜਿਹੜੀ ਆ, ਪੁਲਿਸ ਆਫ ਜੂਰਿਸਡਿਕਸ਼ਨ ਹੋਣੀ ਸੀ।
ਸਰੀ ਦੇ ਮੇਅਰ ਬ੍ਰੈਂਡਾ ਲੋਕ ਦੇ ਵੱਲੋਂ ਆਖਿਰਕਾਰ ਮਿਊਨਿਸਪਲ ਪੁਲਿਸ ਦੇ ਨਾਲ ਅੱਗੇ ਵਧਣ ਦਾ ਫੈਸਲਾ ਲੈ ਲਿਆ ਗਿਆ, ਪਰ ਨਾਲੋਂ ਨਾਲ ਮੇਅਰ ਨੇ ਇਸ ਦੇ ਖਰਚੇ ਸੰਬੰਧੀ ਪਾਰਦਰਸ਼ਤਾ ਦੀ ਘਾਟ ਦੀ ਸਵਾਲ ਵੀ ਚੁੱਕਿਆ ਹੈ ਅਤੇ ਆਖਿਆ ਹੈ ਕਿ ਜੇਕਰ ਸ਼ਹਿਰ ਵਾਸੀਆਂ ਦੇ ਉੱਤੇ ਟੈਕਸਾਂ ਦਾ ਬੋਝ ਵੱਧਦਾ ਹੈ ਤਾਂ ਇਸ ਦੇ ਲਈ B C N D P ਸਰਕਾਰ ਜ਼ਿੰਮੇਵਾਰ ਹੋਵੇਗੀ। ਉਹਨਾਂ ਭਵਿੱਖ ਦੇ ਵਿੱਚ ਇਸ ਸੰਬੰਧੀ ਸਾਰੀ ਜਾਣਕਾਰੀ ਸ਼ਹਿਰ ਵਾਸੀਆਂ ਦੇ ਨਾਲ ਸਾਂਝੀ ਕਰਨ ਦੀ ਗੱਲ ਵੀ ਆਖੀ। ਇਸ ਫੈਸਲੇ ਤੋਂ ਬਾਅਦ ਸੇਫ ਸਰੀ ਕੋਲੀਸ਼ਨ ਦੇ ਕੌਂਸਲਰ ਨਾ ਮਨਦੀਪ ਨਾਗਰਾ ਨੇ ਆਖਿਆ ਹੈ ਕਿ ਫੈਸਲਾ ਸਹੀ ਹੈ, ਪਰ ਜੇਕਰ ਕੁਝ ਸਮਾਂ ਪਹਿਲਾਂ ਲੈ ਲਿਆ ਜਾਂਦਾ ਤਾਂ ਮਿਲੀਅਨਜ਼ ਆਫ ਡਾਲਰ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਸੀ।
ਸਰੀ ਦੀ ਮੇਅਰ ਬ੍ਰੈਂਡਾ ਲੋਕ ਹੋਰਾਂ ਦੇ ਵੱਲੋਂ ਆਖਰਕਾਰ ਮਿਊਨਿਸਪਲ ਪੁਲਿਸ ਦੇ ਲਈ ਹਾਮੀ ਜਿਹੜੀ ਉਹ ਭਰ ਦਿੱਤੀ ਗਈ ਹੈ। ਕੌਂਸਲਰ ਮਨਦੀਪ ਨਾਗਰਾ ਨਾਲ ਨੇ। ਨਾਗਰਾ ਸਾਹਿਬ, ਕੀ ਕਹੋਗੇ ਬੀਤੇ ਦਿਨ ਦੀ ਮੀਟਿੰਗ ਬਾਰੇ ਤੇ ਮੇਅਰ ਦੇ ਵੱਲੋਂ ਜਿਹੜੀ ਹਾਮੀ ਭਰੀ ਗਈ ਹੈ?
ਵੈਲ, ਇਹਦੀਆਂ ਮੈਂ ਜ਼ਿਆਦਾ ਡੀਟੇਲਸ ਡਿਸਕਸ ਨਹੀਂ ਕਰ ਸਕਦਾ ਕਿਉਂਕਿ ਲਾਈਕ ਆਲਵੇਸ ਪਿਛਲੇ ਆਲਮੋਸਟ ਦੋ ਸਾਲ ਦਾ ਜਿਹੜਾ ਟ੍ਰੈਂਡ ਹੈਗਾ ਮੇਅਰ ਲੋਕ ਵੱਲੋਂ ਕਿ ਜ਼ਿਆਦਾ ਡਿਸਕਸ਼ਨਸ ਕਲੋਜ਼ਡ ਕਾਉਂਸਲ ਦੇ ਵਿੱਚ ਹੁੰਦੀਆਂ। ਉਹ ਇਸ ਕਰਕੇ ਹੁੰਦੀਆਂ ਕਿ ਜਿਹੜੇ ਆਪੋਜੀਸ਼ਨ ਦੇ ਕਾਉਂਸਲਰ ਆ, ਉਹ ਜ਼ਿਆਦਾ ਡੀਟੇਲਸ ਬਾਹਰ ਨਾ ਦੱਸ ਸਕਣ ਪਬਲਿਕ ਨੂੰ। ਸੋ ਪਰ ਜੋ ਮੈਂ ਉਸੇ ਤੇ ਹੀ ਅ, ਅ, ਗੱਲ ਕਰੂੰਗਾ ਜੋ ਉਹਨਾਂ ਨੇ ਕੱਲ ਮੇਅਰਸ ਰਿਪੋਰਟ ਦੇ ਵਿੱਚ ਕਾਉਂਸਲ ਮੀਟਿੰਗ ਦੇ ਵਿੱਚ ਕਿਹਾ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਲੈਜਿਸਲੇਸ਼ਨ ਆ, ਉਹਨੂੰ ਐਕਸੈਪਟ ਕਰਦੇ ਆ, ਜਿਹੜੀ ਆਊਟਕਮ ਹੈਗੀ ਆ ਪਟੀਸ਼ਨ ਦੀ, ਸੁਪਰੀਮ ਕੋਰਟ ਵੱਲੋਂ ਜਿਹੜਾ ਡਿਸਮਿਸ ਕੀਤੀ ਗਈ ਪਟੀਸ਼ਨ, ਉਹਨੂੰ ਐਕਸੈਪਟ ਕਰਦੇ ਆ, ਜਿਹਦਾ ਮਤਲਬ ਇਹ ਨਿਕਲਦਾ ਕਿ ਉਹ ਜਿਹੜੀ ਟ੍ਰਾਂਜੀਸ਼ਨ ਆ, ਉਹਨੂੰ ਹੁਣ ਕੰਟੀਨਿਊ ਕਰਨ ਵਾਸਤੇ ਮੰਨ ਗਏ ਨੇ। ਸੋ ਮੈਨੂੰ ਲੱਗਦਾ ਐਂਡ ਆਫ ਦਾ ਡੇ ਚੰਗੀ ਗੱਲ ਆ, ਚੰਗੀ ਡਾਇਰੈਕਸ਼ਨ ਵੱਲ ਫਾਈਨਲੀ ਸਿਟੀ ਜਾ ਰਹੀ ਆ। ਪਰ ਜਿਹੜੀ ਗੱਲ ਦਾ ਦੁੱਖ ਆ, ਉਹ ਇਹ ਹੈ ਕਿ ਪਿਛਲੇ ਦੋ ਸਾਲ ਤੋਂ ਐਵਰੇਜ ਛੇ ਮਿਲੀਅਨ ਡਾਲਰ ਪਰ ਮੰਥ ਜਿਹੜੀ ਕਾਸਟ ਆਈ ਆ, ਛੇ ਮਿਲੀਅਨ ਡਾਲਰ ਪਰ ਮੰਥ ਪਿਛਲੇ ਦੋ ਸਾਲ ਤੋਂ। ਸੋ ਤੁਸੀਂ ਕੈਲਕੂਲੇਟ ਕਰ ਸਕਦੇ ਹੋ ਕਿ ਕਿੰਨਾ ਜ਼ਿਆਦਾ ਟੈਕਸ ਪੇਅਰ ਮਨੀ ਵੇਸਟ ਹੋ ਗਿਆ। ਅੱਜ ਆਪਾਂ ਸੌਕਰ ਫੀਲਡਸ ਤੇ ਖੜੇ ਆ, ਇਦਾਂ ਦੀਆਂ ਪੰਜ ਛੇ ਸੌਕਰ ਫੀਲਡਸ ਨਵੀਆਂ ਬਣਾਈਆਂ ਜਾ ਸਕਦੀਆਂ ਸੀਗੀਆਂ, ਇਨਡੋਰ ਸੌਕਰ ਫੀਲਡਸ ਬਣਾਈਆਂ ਜਾ ਸਕਦੀਆਂ ਸੀਗੀਆਂ ਡੋਮ ਵਾਲੀਆਂ ਇੰਨੇ ਪੈਸੇ ਇੰਨੇ ਪੈਸੇ ਦੇ ਨਾਲ। ਇੱਕ ਨਹੀਂ, ਮਲਟੀਪਲ ਜਿਹੜੀਆਂ ਇਨਡੋਰ ਸਪੋਰਟਸ ਫੈਸਿਲਿਟੀਜ਼ ਬਣਾਈਆਂ ਜਾ ਸਕਦੀਆਂ। ਪਰ ਫਾਈਨਲੀ ਚਲੋ ਹੁਣ ਉਹਨਾਂ ਨੇ ਇੱਕ ਇੰਡੀਕੇਸ਼ਨ ਦਿੱਤੀ ਹੈ ਕਿ ਉਹ ਟ੍ਰਾਂਜੀਸ਼ਨ ਨੂੰ ਕੰਟੀਨਿਊ ਕਰਨ ਵਾਸਤੇ ਰੈਡੀ ਨੇ। ਸੋ ਇਹ ਮੈਨੂੰ ਲੱਗਦਾ ਕਿ ਇੱਕ ਚੰਗੀ ਸਟਾਰਟ ਆ ਸਰੀ ਦੇ ਵਾਸਤੇ ਜਦੋਂ ਇਹ ਪਬਲਿਕ ਸੇਫਟੀ ਦੀ ਗੱਲ ਕੀਤੀ ਜਾਵੇ। ਹੁਣ ਆਪਾਂ ਲੇਟਲੀ ਦੇਖਦੇ ਹਾਂ ਕਿ ਹਜੇ ਦੋ ਦਿਨ ਪਹਿਲਾਂ ਹੀ ਇੱਕ ਅ, ਇੱਥੇ ਕ੍ਰਾਈਮ ਹੋਇਆ, ਇੱਕ ਉਹ ਕਹਿ ਸਕਦੇ ਕਿ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ, ਜਿਹੜੇ ਯੰਗ ਮੈਨ ਦਾ, ਉਹ ਉਹਦੀ ਉਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ। ਸੋ ਇਦਾਂ ਦੇ ਕ੍ਰਾਈਮ ਸਾਨੂੰ ਡੇਲੀ ਬੇਸਿਸ ਤੇ ਮਿਲ ਦੇਖਣ ਨੂੰ ਮਿਲਦੇ ਨੇ। ਸੋ ਇਹਨੂੰ ਸੁਧਾਰਨ ਵਾਸਤੇ, ਇਹਨੂੰ ਇੰਪਰੂਵ ਕਰਨ ਵਾਸਤੇ, ਇਹ ਚੀਜ਼ਾਂ ਨਾ ਹੋਣ ਉਹਨਾਂ ਨੂੰ ਰੋਕਣ ਵਾਸਤੇ ਇਹ ਇੱਕ ਚੰਗਾ ਸਟੈਪ ਹੈਗਾ। ਅਸੀਂ ਚੰਗੀ ਡਾਇਰੈਕਸ਼ਨ ਵੱਲ ਮੂਵ ਹੋ ਰਹੇ ਹਾਂ।
ਤੇ ਤੁਹਾਨੂੰ ਕੀ ਲੱਗਦਾ ਮੇਅਰ ਨੇ ਡਿਲੇ ਕਿਉਂ ਕੀਤਾ ਇੰਨਾ ਟਾਈਮ? ਜੇਕਰ ਮਿਊਨਿਸਪਲ ਪੁਲਿਸ ਵੱਲ ਜਾਣਾ ਹੀ ਪੈਣਾ ਸੀ ਆਖਰਕਾਰ, ਤਾਂ ਪਹਿਲਾਂ ਜਾਇਆ ਜਾਂਦਾ ਚੰਗਾ। ਉਹਨੇ ਡਿਲੇ ਦੇ ਕਾਰਨ ਕੀ ਲੱਗਦੇ ਨੇ?
ਵੈਲ, ਮੈਨੂੰ ਆਈਡੀਆ ਹੈ ਕਿ ਮੇਅਰ ਲੌਕ ਤੇ ਉਹਨਾਂ ਦੀ ਟੀਮ ਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਟ੍ਰਾਂਜੀਸ਼ਨ ਕੰਪਲੀਟ ਕਰਨਾ ਪੈਣਾ, ਪਰ ਉਹ ਇੱਕ ਜਿਹੜੇ ਉਹਨਾਂ ਦੇ ਦਸ ਪੰਦਰਾਂ ਬੰਦਿਆਂ ਦੀ ਇੱਕ ਟੀਮ ਸੀਗੀ, ਜਿਹੜੇ ਉਹਨਾਂ ਦੇ ਸਪੋਰਟਰ ਸੀਗੇ, ਇਹ ਸਾਰਾ ਕੁਝ ਜਿਹੜੇ ਮਿਲੀਅਨਸ ਆਫ ਡਾਲਰਸ ਜਿਹੜੇ ਵੇਸਟ ਹੋਏ ਨੇ, ਇੰਨਾ ਟਾਈਮ ਵੇਸਟ ਹੋਇਆ, ਉਹ ਜਿਹੜੇ ਉਹਨਾਂ ਦੇ ਦਸ ਪੰਦਰਾਂ ਕੀ ਸਪੋਰਟਰ ਸੀਗੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਕੀਤਾ ਗਿਆ, ਨਾ ਕਿ ਸਰੀ ਦੇ ਜਿਹੜੇ ਲੋਕਾਂ ਦੀ ਜੋ ਬੈਟਰਮੈਂਟ ਹੈ ਉਹਦੇ ਵਾਸਤੇ ਕੀਤਾ ਗਿਆ। ਉਹਨਾਂ ਵਾਸਤੇ ਨਹੀਂ ਸੋਚਿਆ ਗਿਆ। ਸਿਰਫ ਉਹਨਾਂ ਦੇ ਜਿਹੜੇ ਕੀ ਸਪੋਰਟਰ ਸੀਗੇ, ਕੀਪ ਦਾ ਆਰਸੀਐਮਪੀ ਗਰੁੱਪ ਦੇ ਦਸ ਪੰਦਰਾਂ ਲੋਕ ਜਾਂ ਇੱਕ ਦੋ ਹੋਰ ਜਿਹੜੇ ਚਾਹੁੰਦੇ ਸੀ ਕਿ ਆਰਸੀਐਮਪੀ ਸਰੀ ਦੇ ਵਿੱਚ ਰਵੇ, ਜਸਟ ਉਹਨਾਂ ਨੂੰ ਸਪੋਰਟ ਕਰਨ ਵਾਸਤੇ, ਉਹਨਾਂ ਨੂੰ ਇੰਪ੍ਰੈਸ ਕਰਨ ਵਾਸਤੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ।
ਤੇ ਐਡੀਸ਼ਨਲ ਫੰਡਿੰਗ ਜਿਹੜੀ ਸੌ ਮਿਲੀਅਨ ਡਾਲਰ ਦੀ ਸੀ, ਉਹ ਵੀ ਹੁਣ ਆਫ the table ਹੈ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ। ਤੇ ਡਿਲੋਇਟ ਦੀ ਰਿਪੋਰਟ ਦਾ ਜ਼ਿਕਰ ਮੇਅਰ ਕਰਦੇ ਨੇ ਕਿ ਪਝੱਤਰ ਮਿਲੀਅਨ ਦਾ ਖਰਚਾ ਉਹ 'ਚ ਦਿਖਾਇਆ ਗਿਆ। ਤੇ ਫੰਡਿੰਗ ਦੇ ਸਿਲਸਿਲੇ ਨੂੰ ਤੁਸੀਂ ਕੀ ਦੇਖਦੇ ਹੋ ਕਿ ਅਸੀਂ ਉਹ ਫੰਡ ਖੋਤੇ ਨੇ ਜਾਂ ਲੜਾਈ ਇਹਦੇ ਲਈ ਜਿਹੜੀ ਲੜੀ ਜਾਣੀ?
ਵੈਲ, ਦੇਖੋ, ਮਿਨਿਸਟਰ ਨੇ ਪਬਲਿਕਲੀ ਰੇਡੀਓ ਤੇ ਕਿਹਾ ਕਿ ਜਿਹੜਾ ਇੱਕ ਸੌ ਪੰਜਾਹ ਮਿਲੀਅਨ ਡਾਲਰ ਹੈਗਾ ਉਹ ਟ੍ਰਾਂਜੀਸ਼ਨ ਵਾਸਤੇ ਸਟਿਲ ਅਵੇਲੇਬਲ ਹੈ, ਪਰ ਜੇ ਮੇਅਰ ਲੌਕ ਤੇ ਉਹਨਾਂ ਦੀ ਟੀਮ ਟ੍ਰਾਂਜੀਸ਼ਨ ਨੂੰ ਨਹੀਂ ਐਗਰੀ ਕਰਦੇ, ਉਹ ਇੱਕ ਸੌ ਪੰਜਾਹ ਮਿਲੀਅਨ ਡਾਲਰ ਆਪ ਲਾਉਣਗੇ ਟ੍ਰਾਂਜੀਸ਼ਨ ਤੇ। ਉਹਦਾ ਮਤਲਬ ਸਿੱਧਾ ਸਿੱਧਾ ਇਹ ਹੋਏਗਾ ਕਿ ਪੁਲਿਸ ਤੇ ਬਣੇਗੀ, ਸਰੀ ਪੁਲਿਸ ਤੇ ਬਣੇਗੀ, ਟ੍ਰਾਂਜੀਸ਼ਨ ਹੋਏਗੀ, ਪਰ ਸਰੀ ਦੇ ਜਿਹੜੇ ਇਲੈਕਟਿਡ ਅਫੀਸ਼ੀਅਲ ਨੇ, ਜਿਹੜੇ ਕਾਉਂਸਲਰਸ ਨੇ, ਮੇਅਰ ਨੇ, ਉਹਨਾਂ ਦੀ ਕੋਈ ਇਨਪੁਟ ਨਹੀਂ ਹੋਏਗੀ ਵਿੱਚ। ਸੋ ਕੀ ਇਹ ਮੇਅਰ ਲੌਕ ਜਿਹੜੇ ਮੇਅਰ ਇੱਥੇ ਇਲੈਕਟ ਹੋਏ ਨੇ ਮੇਅਰ ਤੇ, ਕੀ ਉਹ ਚਾਹਣਗੇ ਕਿ ਇਦਾਂ ਦੀ ਸਿਟੀ ਬਣੇ ਜਿੱਥੇ ਉਹਨਾਂ ਦੀ ਕੋਈ ਸੇ ਨਹੀਂ ਹੈਗੀ? ਮਿਨਿਸਟਰ ਨੇ ਪਬਲਿਕਲੀ ਕਿਹਾ ਕਿ ਇੱਕ ਸੌ ਪੰਜਾਹ ਮਿਲੀਅਨ ਫਿਰ ਉਹ ਆਪਣੇ ਤਰੀਕੇ ਦੇ ਨਾਲ ਆ ਕੇ ਆਪਣੇ ਤਰੀਕੇ ਦੀ ਪੁਲਿਸ ਬਣਾਉਣਗੇ। ਸੋ ਮੈਨੂੰ ਲੱਗਦਾ ਕਿ ਜੇ ਟ੍ਰਾਂਜੀਸ਼ਨ ਨੂੰ ਕੰਟੀਨਿਊ ਕਰਦੇ ਨੇ, ਅਸੀਂ ਸਾਰੇ ਉਹਦੇ ਵਿੱਚ ਆਪਣੀ ਇਨਪੁਟ ਪਾ ਸਕਦੇ ਹਾਂ। ਮੇਅਰ ਲੌਕ ਦੁਬਾਰਾ ਪੁਲਿਸ ਬੋਰਡ ਨੂੰ ਚੇਅਰ ਕਰ ਸਕਦੇ ਨੇ, ਚੰਗੀ ਰੈਪਰੈਜ਼ੈਂਟੇਸ਼ਨ ਜਿਹੜੀ ਆ ਲੋਕਾਂ ਨੂੰ ਮਿਲ ਸਕਦੀ ਆ। ਜਿੱਦਾਂ ਦੀ ਪੁਲਿਸ ਅਸੀਂ ਸੋਚਿਆ ਸੀ ਜਦੋਂ ਇਹ ਸਟਾਰਟ ਹੋਇਆ ਸਾਰਾ ਵੇਕਅਪ ਸਰੀ ਰੈਲੀ ਤੋਂ ਜਿਹੜਾ ਸਟਾਰਟ ਹੋਇਆ, ਜੋ ਸੋਚਿਆ ਸੀ ਅਸੀਂ ਉੱਦਾਂ ਦੀ ਪੁਲਿਸ ਬਣਾ ਸਕਾਂਗੇ ਜੇ ਅਸੀਂ ਆਪਣੀ ਇਨਪੁਟ ਦੇ ਸਕਦੇ ਹਾਂ। ਸੋ ਟ੍ਰਾਂਜੀਸ਼ਨ ਨੂੰ ਕੰਟੀਨਿਊ ਕਰਨਾ, ਮੇਅਰ ਦਾ ਮੰਨਣਾ, ਤੇ I hope ਇਹ ਸਾਰਾ ਕੁਝ ਗੁੱਡ ਫੇਥ ਦੇ ਵਿੱਚ ਹੋ ਰਿਹਾ ਹੋਵੇਗਾ ਕਿ ਉਹ ਐਕਚੁਅਲੀ ਰੀਅਲੀ ਟ੍ਰਾਂਜੀਸ਼ਨ ਨੂੰ ਕੰਪਲੀਟ ਕਰਨਾ ਚਾਹੁੰਦੇ ਹੋਣਗੇ। ਸੋ ਜੇ ਇਦਾਂ ਹੋਇਆ ਤੇ ਮੈਨੂੰ ਲੱਗਦਾ ਕਿ ਚੰਗਾ ਸਟੈਪ ਹੈਗਾ ਤੇ ਚੰਗੀ ਸਟਾਰਟ ਹੈ ਸਰੀ ਵਾਸਤੇ।
ਪਰ ਮੇਅਰ ਹਾਮੀ ਤਾਂ ਭਰ ਰਹੇ ਨੇ, ਪਰ ਨਾਲੋਂ ਨਾਲ ਕਿ ਐਨਡੀਪੀ ਟੈਕਸ ਹੋਊਗਾ ਜੇ ਟੈਕਸ ਹਾਈਕ ਹੋਈ ਤੇ ਉਹਨਾਂ ਦੇ ਵੱਲੋਂ ਥੋਪੀ ਗਈ ਪੁਲਿਸ ਫੋਰਸਸ ਆ, ਉਹ ਸਟੈਂਡ ਵੀ ਨਾਲੋਂ ਨਾਲ ਜਿਹੜਾ ਰੱਖ ਰਹੇ ਆ।
ਵੈਲ, ਅਗੇਨ ਜਿੱਦਾਂ ਮੈਂ ਕਿਹਾ ਕਿ I hope ਕਿ ਜਿਹੜੀ ਵੀ ਇੰਡੀਕੇਸ਼ਨ ਦੇ ਰਹੇ ਨੇ ਕਿ ਟ੍ਰਾਂਜੀਸ਼ਨ ਨੂੰ ਕੰਟੀਨਿਊ ਕਰਨਾ, ਇਹ ਇਹ- ਇਹ ਐਕਚੁਅਲ ਉਹਨਾਂ ਦਾ ਮਤਲਬ ਹੀ ਇਹੀ ਹੋਏਗਾ, ਇਹ ਗੁੱਡ ਫੇਥ ਦੇ ਨਾਲ ਕਰ ਰਹੇ ਹੋਣਗੇ। ਜੇ ਉਹ ਸਿਰਫ ਕਹਿ ਰਹੇ ਨੇ ਪਰ ਉਹ ਕਰਨਾ ਕੁਝ ਹੋਰ ਚਾਹੁੰਦੇ ਨੇ, ਇਹ ਸ- ਮੈਂ ਕਹਿ ਸਕਦਾ ਕਿ ਇਹ ਇਹ- ਇਹ ਧੋਖਾ ਹੋਏਗਾ ਸਰੀ ਦੇ ਰੈਜ਼ੀਡੈਂਟਸ ਵਾਸਤੇ ਕਿ ਉਹ ਚਾਹੁੰਦੇ ਨੇ ਕਿ ਟ੍ਰਾਂਜੀਸ਼ਨ, ਕਹਿ ਰਹੇ ਨੇ ਕਿ ਟ੍ਰਾਂਜੀਸ਼ਨ ਅਸੀਂ ਕੰਪਲੀਟ ਕਰਾਂਗੇ, ਬਟ ਇਨ ਫੈਕਟ ਉਹ ਜਿਹੜਾ ਕੰਮ ਆ ਬਿਹਾਈਂਡ ਦਾ ਸੀਨਸ, ਉਹ ਸਟਿਲ ਟ੍ਰਾਂਜੀਸ਼ਨ ਨੂੰ ਰੋਕਣ ਵਾਸਤੇ ਕਰਨਗੇ। ਸੋ ਇਹ ਇਹ ਗਲਤ ਹੋਏਗਾ ਸਰੀ ਦੇ ਲੋਕਾਂ ਵਾਸਤੇ ਜੇ ਮੇਅਰ ਇਦਾਂ ਕਰਨਗੇ। ਸੋ I hope ਇਦਾਂ ਦਾ ਕੋਈ ਕੇਸ ਨਹੀਂ ਹੋਏਗਾ ਤੇ ਜਿਹੜਾ ਟ੍ਰਾਂਜੀਸ਼ਨ ਆ, ਉਹਨੂੰ ਹੋਲ ਹਾਰਟਡਲੀ ਮੇਅਰ ਮੈਜੋਰਿਟੀ ਕਾਉਂਸਲ ਉਹਨੂੰ ਕੰਪਲੀਟ ਕਰੇਗੀ ਟ੍ਰਾਂਜੀਸ਼ਨ ਤੇ ਐਸਪੀਐਸ ਨੂੰ ਪੁਲਿਸ ਆਫ ਜੂਰਿਸਡਿਕਸ਼ਨ ਬਣਾਉਣ ਵਾਸਤੇ।
ਸੋ ਅੱਜ ਜਦੋਂ ਮੇਅਰ ਨੇ ਹਾਮੀ ਭਰੀ ਹੈ, ਤੁਸੀਂ ਮੰਨਦੇ ਹੋ ਕਿ ਸਾਬਕਾ ਮੇਅਰ ਡੱਗ ਮੈਕਲਮ ਨੇ ਸਹੀ ਸਮੇਂ ਤੇ ਸਟੈਪ ਚੁੱਕਿਆ ਸੀ ਤੇ ਜੇ ਇਹਨੂੰ ਇੰਪਲੀਮੈਂਟ ਸਹੀ ਸਮੇਂ ਤੇ ਕੀਤਾ ਜਾਂਦਾ ਤਾਂ ਪਬਲਿਕ ਸੇਫਟੀ ਹੋਰ ਬਿਹਤਰ ਹੋ ਸਕਦੀ ਸੀ?
ਹੰਡਰਡ ਪਰਸੈਂਟ। ਦੇਖੋ, ਇਹ ਤੁਸੀਂ ਦੇਖੋ ਕਿ ਮੇਅਰ ਮੈਕਲਮ ਨੇ ਇਹ ਮੋਸ਼ਨ ਦੋ ਹਜ਼ਾਰ ਦੇ ਵਿੱਚ, ਅੱਜ ਤੋਂ ਚੌਵੀ ਸਾਲ ਪਹਿਲੇ ਕਾਉਂਸਲ ਦੇ ਵਿੱਚ ਲੈ ਕੇ ਆਂਦਾ ਸੀ, ਅੱਜ ਤੋਂ ਚੌਵੀ ਸਾਲ ਪਹਿਲੇ। ਜੇ ਉਸ ਟਾਈਮ ਹੋ ਜਾਂਦਾ, ਬਹੁਤ ਜ਼ਿਆਦਾ ਵਧੀਆ ਹੋਣਾ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਫਿਰ ਸਟਾਰਟ ਕੀਤਾ ਗਿਆ ਦੁਬਾਰਾ ਜਦੋਂ ਇਲੈਕਟ ਹੋਏ ਨੇ। ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੰਟੀਨਿਊ ਰਹਿੰਦਾ, ਅੱਜ ਸਰੀ ਦੇ ਵਿੱਚ ਸਰੀ ਪੁਲਿਸ ਜਿਹੜੀ ਹੈ, ਪੁਲਿਸ ਆਫ ਜੂਰਿਸਡਿਕਸ਼ਨ ਹੋਣੀ ਸੀਗੀ। ਅੱਜ ਸਾਡੇ ਕੋਲ ਅਕਾਊਂਟੇਬਿਲਿਟੀ ਹੋਣੀ ਸੀ, ਅੱਜ ਸਾਡੇ ਕੋਲ ਟਰਾਂਸਪੇਰੈਂਸੀ ਹੋਣੀ ਸੀ, ਅੱਜ ਅਸੀਂ ਕੁਐਸਚਨ ਪੁੱਛ ਸਕਦੇ ਸੀਗੇ ਸਾਡੇ ਜਿਹੜੇ ਅ, ਜਿਹੜੇ ਕਮਿਊਨਿਟੀ ਦੇ, ਜਿੱਦਾਂ ਫੋਰ ਐਗਜ਼ਾਮਪਲ ਜੋ ਦੋ ਦਿਨ ਪਹਿਲੇ ਜਿਹੜਾ ਇੱਕ ਇਨਸੀਡੈਂਟ ਹੋਇਆ ਜਿੱਥੇ ਬੇਕਸੂਰ ਪੁਲਿਸ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਕੋਈ ਪੁਲਿਸ ਹਿਸਟਰੀ ਨਹੀਂ ਹੈਗੀ, ਕੋਈ ਰੈਕੋਰਡ ਨਹੀਂ ਹੈਗੇ, ਉਹ ਉਸ ਯੰਗ ਮੈਨ ਦੀ ਡੈਥ ਹੋਈ ਹੈ। ਅਸੀਂ ਕੁਐਸਚਨ ਪੁੱਛ ਸਕਦੇ ਸੀ ਕਿ ਕਿਉਂ ਹੋਇਆ ਇਹ, ਦੁਬਾਰਾ ਅ, ਕਿੱਦਾਂ ਅਸੀਂ ਰੋਕ ਸਕਦੇ ਹਾਂ ਕਿ ਹੋਰ ਕਿਸੇ ਦੇ ਨਾਲ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਕੰਟਰੋਲ ਹੋਣਾ ਚਾਹੀਦਾ ਸੀ। ਸੋ ਚਲੋ, ਹੁਣ ਵੀ ਜੇ ਹੋ ਰਿਹਾ, ਮੈਨੂੰ ਲੱਗਦਾ ਕਿ ਜਲਦੀ ਇਹਨੂੰ ਕੰਪਲੀਟ ਕੀਤਾ ਜਾ ਸਕੇ ਤਾਂ ਕਿ ਜਿਹੜੀ ਇਹ ਬੈਟਰ ਪੁਲਿਸਿੰਗ ਹੈ ਸਰੀ ਦੇ ਵਿੱਚ ਸਟਾਰਟ ਹੋ ਸਕੇ।
ਬਹੁਤ ਬਹੁਤ ਧੰਨਵਾਦ।
Thank you so much.
ਸੋ ਵਾਕਈ ਹੁਣ ਗੱਲਬਾਤ ਉਧਰ ਨੂੰ ਚੱਲ ਪਈ ਹੈ ਕਿ ਮਿਊਨਿਸਪਲ ਪੁਲਿਸ ਫੋਰਸ ਜਿਹੜੀ ਹੈ, ਜਿਹੜੀ ਕਿ ਮੁਕਰਰ ਕੀਤੀ ਗਈ ਹੈ ਪਬਲਿਕ ਸੇਫਟੀ ਮਿਨਿਸਟਰ ਦੇ ਵੱਲੋਂ, ਉਨੱਤੀ ਨਵੰਬਰ ਉਦੋਂ ਤੱਕ ਬਣ ਜਾਣੀ ਹੈ। ਪਰ ਨਾਲੋਂ ਨਾਲ ਇਹ ਹੈ ਕਿ ਸ਼ਹਿਰ ਦੇ ਲੋਕ ਮਿਊਨਿਸਪਲ ਪੁਲਿਸ ਦੇ ਨਾਲ ਨਾਲ ਕੈਨੇਡਾ ਦੀ ਬੈਸਟ ਪੁਲਿਸ ਫੋਰਸ ਚਾਹੁੰਦੇ ਨੇ ਤਾਂ ਕਿ ਇੱਥੇ ਪਬਲਿਕ ਸੇਫਟੀ ਤੇ ਕਦੇ ਇਸ਼ੂ ਜਿਹੜੇ ਉਹ ਖੜੇ ਨਾ ਹੋਣ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.